ਆਹ ਦੇਖਿਓ ਆਓ ਆਪ ਵੀ ਲਗਾ ਰਹੇ ਆ ਆਹ ਦੇਖਿਓ ਬਾਬਾ ਜੀ ਇੱਧਰ ਦੇਖਿਓ ਅਵਿੰਦਰ ਅਵਿੰਦਰ ਸਿੰਘ ਰਾਜਾ ਵੜਿੰਦਾ ਜਿੰਦਾਬਾਦ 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 ਅਵਿੰਦਰ ਸਿੰਘ ਰਾਜਾ ਵੜਿੰਦਾ ਜਿੰਦਾਬਾਦ ਜਿੰਦਾਬਾਦ ਤਕਵਿੰਦਰ ਰਾਜਾ ਵੜਿੰਦਾ ਜਿੰਦਾਬਾਦ ਜਿੰਦਾਬਾਦ ਅਵਿੰਦਰ ਸਿੰਘ ਰਾਜਾ ਵੜਿੰਦਾ ਜਿੰਦਾਬਾਦ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜੋ ਲੁਧਿਆਣੇ ਦੇ ਲੋਕਾਂ ਨੇ ਲੁਧਿਆਣਾ ਦੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਜੋ ਮਾਣ ਸਤਿਕਾਰ ਦਿੱਤਾ ਉਹ ਤਿਰੰਗੇ ਝੰਡੇ ਲੈ ਕੇ ਫੁੱਲਾਂ ਦੀ ਵਰਖਾ ਕਰਦੇ ਹੋਏ ਮਿਠਾਈਆਂ ਵੰਡਦੇ ਹੋਏ ਲੱਡੂ ਵੰਡਦੇ ਹੋਏ ਜਿਹੜੇ ਵਰਕਰ ਸੜਕਾਂ ਤੇ ਉੱਤਰ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਲੁਧਿਆਣੇ ਦੀ ਜਿੰਦ ਜਾਨ ਭਾਰਤ ਪੂਸ਼ਣ ਆਸ਼ੂ ਉਹ ਦੋਨਾਂ ਦੀ ਜੋੜੀ ਜਿਵੇਂ ਕਾਂਗਰਸ ਦਾ ਚੋਣਚਾਨ ਕਿਸੇ ਟਾਈਮ ਦੋ ਬੈਲਾਂ ਦੀ ਜੋੜੀ ਸੀ ਮੈਂ ਸਮਝਦਾ ਦੋ ਬੈਲਾਂ ਦੀ ਜੋੜੀ ਇਹ ਸੀਟ ਨੂੰ ਵੀ ਜਿੱਤ ਕੇ ਦੇਗੀ ਇਹ ਕਾਂਗਰਸ ਦੇ ਹਰ ਵਰਕਰ ਦਾ ਹਰ ਨੇਤਾ ਦਾ ਰਾਹੁਲ ਗਾਂਧੀ ਦਾ ਸਰੂੱਚਾ ਕਰੇਗੀ ਅਤੇ ਰਾਹੁਲ ਗਾਂਧੀ ਨੂੰ ਦੇਸ਼ ਦੀ ਬਾਗਡੋਰ ਸੁਭਾਲਣ ਦੇ ਵਿੱਚ ਅਹਿਮ ਰੋਲ ਅਦਾ ਕਰੇਗੀ ਸਾਡੀ ਟੀਮ ਪੂਰੀ ساری ਟੀਮ ਸਾਡੀ ਦੇਖ ਰਹੀ ਤੁਸੀਂ ਕਿਸਰਾ ਹਮ ਹਮ ਆ ਕੇ ਪੁੰਜੀ ਹੋਈ ਹੈ ਪਰ ਤੁਸੀਂ ਜਿਹੜਾ ਕਿਹ ਹੈ ਰਸ਼ ਦੇਖ ਰਹੇ ਹੋ ਦਿਨ 4 ਕਿਲੋਮੀਟਰ ਪਿੱਛੇ ਤੱਕ ਜਾਮ ਲੱਗਿਆ ਆਇਆ ਹੈ ਔਰ ਅਸੀਂ ਜੇ ਰਾਜਾ ਵਡਿੰਗ ਨੂੰ ਇੱਥੇ ਯਕੀਨੀ ਉਹਨਾਂ ਦੀ ਜਿੱਤ ਬਣਾ ਕੇ ਭੇਜਾਂਗੇ। ਜਿਸ ਤਰ੍ਹਾਂ ਦੇ ਦੇ ਦਿਓ ਬਾਕੀ ਜਿਹੜੀਆਂ ਜਿਹੜੀਆਂ ਪਾਰਟੀਆਂ ਨੇ ਲੱਗੀਆਂ ਹੋਈਆਂ ਨੇ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਉਸ ਤੋਂ ਬਾਅਦ ਹੋਰ ਵੀ ਪਾਰਟੀਆਂ ਨੇ ਜਿਨ੍ਹਾਂ ਦੇ ਇੱਥੇ ਮਾਰ ਨਾਲ ਸਮਝੀ ਹੋਈਆਂ। ਦੇਖੋ ਦੁਨੀਆ ਜਿਹੜੀਆਂ ਪਾਰਟੀਆਂ ਲੱਗੀਆਂ ਸਾਰੀਆਂ ਪਾਰਟੀਆਂ ਨੇ ਆਪਣੇ ਤੌਰ ਤੇ ਵਰਕ ਕਰ ਰਹੀ ਹੈ। ਲੇਕਿਨ ਸਾਡਾ ਜਿਹੜਾ ਇਹ ਕਜੂਮ ਜਿਹੜਾ ਸਾਡਾ ਕੈਂਡੀਡੇਟ ਸਾਨੂੰ ਮਿਲੇਗਾ ਤਾਂ ਹਾਈ ਕਮਾਂਡ ਨੇ ਜਿਹੜਾ ਸਾਨੂੰ ਭੇਜਿਆ। ਮੈਨੂੰ ਨਹੀਂ ਲੱਗਦਾ ਕਿ ਇਹ ਕਿਸੇ ਕਵਾਲਿਟੀ ਤੋਂ ਹਾਰਨ ਵਾਲੇ ਆ ਉਹ ਸਾਰਿਆਂ ਨੂੰ ਪਛੜ ਕੇ ਇੱਕ ਨਵਾਂ ਇਤਿਹਾਸ ਮੈਂ ਕਿਰਨਜੀਤ ਸਿੰਘ ਸੰਧੂ ਪ੍ਰਧਾਨ ਕਿਸਾਨ ਕਾਂਗਰਸ ਪੰਜਾਬ ਜਿਸ ਤਰ੍ਹਾਂ ਦਾ ਉਤਸ਼ਾਹ ਜੀ ਰਾਜਾ ਵੜਿੰਗ ਜੀ ਦਾ ਅੱਜ ਰਾਤ ਫੋਟੋਸ ਹੋਇਆ ਔਰ ਕਿਵੇਂ ਦੇਖਦੇ ਹੋ ਕਿ ਲੋਕਾਂ ਨੇ ਸਾਥ ਕੀਆ ਸਾਰੇ ਸ਼ਹਿਰ ਤੇ ਮੈਂ ਦੇਖ ਕੇ ਆਇਆ ਬਹੁਤ ਜ਼ਿਆਦਾ ਅੱਛਾ ਸਾਰਾ ਸ਼ਹਿਰ ਅੱਜ ਕਾਂਗਰਸ ਦੇ ਚੰਨਿਆਂ ਨਾਲ ਰੰਗਿਆ ਪਿਆ ਆ 2 ਲੱਖ ਪਲੱਸ ਵੋਟਾਂ ਦੇ ਨਾਲ ਰਾਜਾ ਵੜਿੰਗ ਜੀ ਜਿੱਤਣਗੇ ਜਿਹੜਾ ਉਹਨੇ ਧੋਖਾ ਦਿੱਤਾ ਲੁਧਿਆਣਾ ਦੇ ਲੋਕਾਂ ਨੂੰ ਬਿੱਟੂ ਨੇ ਇੰਨਵਾਰੀ ਐਮਪੀ ਬਣ ਕੇ ਤੇ ਲੁਧਿਆਣਾ ਦੇ ਲੋਕਾਂ ਨਾਲ ਵੱਡਾ ਵਿਸ਼ਵਾਸ ਘਾਤ ਕੀਤਾ ਆ ਕਿ ਹੁਣ ਲੋਕਾਂ ਨੇ ਉਹਨੂੰ ਮੂੰਹ ਤੋੜਵਾ ਜਵਾਬ ਦੇਣਾ ਉਹਦੀ ਜਮਾਨਤ ਜਬਤ ਕਰਾ ਕੇ ਭੇਜਣਾ ਨੂੰ ਤੇ ਰਾਜਾ ਬਣ ਕੇ ਜੀ ਸਾਡੇ 2 ਲੱਖ ਪਲੱਸ ਵੋਟਾਂ ਨਾਲ ਜਿੱਤ ਕੇ ਲੁਧਿਆਣੇ ਦੀ ਆਵਾਜ਼ ਜਿਹੜੀ ਆ ਦਿੱਲੀ ਉਠਾਉਣਗੇ ਕਈ ਜਿਹੜੇ ਕਾਕਸਾਲੀ ਕਾਂਗਰਸੀ ਨੇ ਉਹਨਾਂ ਨੇ ਕਿਹਾ ਜੀ ਫੇਸ ਲੁਧਿਆਣੇ ਦਾ ਹੋਣਾ ਚਾਹੀਦਾ ਬਾਹਰੋਂ ਦੀ ਆਇਆ ਪੈਰਾਸ਼ੂਟ ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ ਕੀ ਸਿਨੈਰੀਓ ਹੋਏਗਾ ਕੋਈ ਟਕਸਾਲੀ ਕਾਂਗਰਸੀ ਜਿਹੜਾ ਨਾਰਾਜ਼ ਨਹੀਂਗਾ ਸਾਰੇ ਸਾਡੇ ਨਾਲ ਚੱਲਣਗੇ ਸਾਰੇ ਸਾਡੇ ਭਰਾੜੇ ਸਾਰੇ ਨਾਲ ਗੱਲ ਹੋ ਗਈ ਆ ਸਾਰੇ ਹੀ ਅੱਜ ਪ੍ਰਧਾਨ ਜੀ ਦਾ ਜਗ੍ਹਾ ਜਗ੍ਹਾ ਤੇ ਸਵਾਗਤ ਕਰ ਰਹੇ ਨੇ ਤੇ ਤੁਸੀਂ ਆਪ ਹੀ ਲੁਧਿਆਣੇ ਦੇ ਵਿੱਚ ਘੁੰਮ ਕੇ ਦੇਖੋ ਕਿ ਕਿਸ ਤਰ੍ਹਾਂ ਲੁਧਿਆਣਾ ਜਿਹੜਾ ਕਾਂਗਰਸ ਦੇ ਰੰਗ ਵਿੱਚ ਰੰਗਿਆ ਪਿਆ ਹੈ ਤੁਸੀਂ ਕਿਵੇਂ ਦੇਖਦੇ ਹੋ ਆਪਣੀ ਟੀਮ ਕਿੰਨੀ ਲੱਗਾਈ ਆ ਅਸੀਂ ਆਪਣਾ 1.200 ਬੰਦਾ ਲੈ ਕੇ ਆਏ ਆ ਵੱਖੋ ਵੱਖਰੇ ਪੁਆਇੰਟਾਂ ਦੇ ਭਾਰਤ ਨਗਰ ਵੀ ਸਾਡੀਆਂ ਦੋ ਬੱਸਾਂ ਆਈਆਂ ਉਹ ਵੀ ਉੱਥੇ ਖੜੇ ਨੇ ਬਾਕੀ ਇੱਥੇ ਖੜੇ ਆ ਇੰਨਾ ਪੁਆਇੰਟਾਂ ਦੇ ਸਾਡੇ ਬੰਦੇ ਖੜੇ ਨੇ ਤੇ ਪੂਰੇ ਅਸੀਂ ਜੋਸ਼ੋ ਖੁਸ਼ ਰੋਸ਼ ਦੇ ਨਾਲ ਪ੍ਰਧਾਨ ਜੀ ਦਾ ਸਵਾਗਤ ਕਰਾਂਗੇ